ਸਿੰਘ ਚਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਖੜ੍ਹੇ ਹਾਂ ਪਿੰਡ ਚੀਮਾ ਖੁੱਡੀ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਤੇ ਜ਼ੋਨ ਦਮਦਮਾ ਸਾਹਿਬ ਜ਼ੋਨ ਆ। ਉੱਥੇ ਅੱਜ ਜਿਹੜਾ ਜਥੇਬੰਦਕ ਢਾਂਚਾ ਬੀਬੀਆਂ ਦਾ ਆਪਾਂ ਤਿਆਰ ਕਰ ਰਹੇ ਹਾਂ, ਇਹ ਨਾਵਾਂ ਜ਼ੋਨ ਆ ਗੁਰਦਾਸਪੁਰ ਦੇ ਵਿੱਚ, ਜਿੱਥੇ ਬੀਬੀਆਂ ਦਾ ਜਥੇਬੰਦਕ ਢਾਂਚਾ ਆਪਾਂ ਬਣਾ ਲਿਆ ਵਾ। ਕੁਝ ਪਿੰਡਾਂ 'ਚ ਗੈਰ ਹਾਜ਼ਰ ਹੋਏ ਆ। ਨੌਂ ਤਰੀਕ ਤੋਂ ਪਹਿਲਾਂ ਉਹ ਵੀ ਪਿੰਡ ਜਿਹੜੇ ਆ ਬਿਲਕੁਲ ਉੱਥੇ ਢਾਂਚਾ ਬਣਾ ਕੇ ਤੇ ਜਿਹੜੀ ਨੌਂ ਤਰੀਕ ਵਾਲੀ ਜ਼ਿਲ੍ਹੇ ਦੀ ਰੈਲੀ ਹੋਣੀ ਆ, ਜ਼ਿਲ੍ਹੇ ਦੇ ਵਿੱਚ ਢਾਂਚਾ ਬਣਨਾ, ਜ਼ਿਲ੍ਹਾ ਪੱਧਰੀ ਕੋਰ ਕਮੇਟੀ, ਉਹਦੇ ਵਿੱਚ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਫੈਸਲਾ ਹੋ ਗਿਆ ਵੀ ਇੱਥੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਉੱਥੇ ਸ਼ਾਮਲ ਹੋਣਗੀਆਂ। ਤੇ ਅਸੀਂ ਕਹਿਣਾ ਚਾਹੁੰਦੇ ਇਹਨਾਂ ਸਿਆਸੀਆਂ ਨੂੰ ਵੀ ਤੁਸੀਂ ਵੋਟਾਂ ਤੇ ਇਹਨਾਂ ਤੋਂ ਲੈ ਜਾਓ ਤੇ ਵੋਟਾਂ ਲੈ ਕੇ ਇਹਨਾਂ ਦੀ ਮੁੜ ਕੇ ਸਾਰ ਨਾ ਲਵੋ। ਤੁਸੀਂ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਕਰਕੇ ਤਿੰਨ ਸਾਲ ਟਪਾ ਦਿਓ। ਤੁਸੀਂ ਆਟਾ ਦਾਲ ਸਕੀਮ, ਨੀਲੇ ਕਾਰਡ, ਪੀਲੇ ਕਾਰਡ, ਤੇ ਇਹ ਜਦੋਂ ਤੁਹਾਡੇ ਕੋਲ ਪੰਚੀਆਂ ਸਰਪੰਚੀਆਂ ਆਉਣ ਉਹ ਸਾਰੇ ਕੱਟ ਦਿਓ ਵੋਟਾਂ ਲੈ ਕੇ, ਇਹ ਨਹੀਂ ਚੱਲੂਗਾ। ਇਹਨਾਂ ਪਿੰਡਾਂ 'ਚ ਉਹ ਵੜਨਗੇ ਜਿਹੜੇ ਵਾਅਦੇ ਕਰਨਗੇ ਤੇ ਵਾਅਦੇ ਨਿਭਾਉਣਗੇ, ਨਹੀਂ ਤੇ ਇਹਨਾਂ ਸਿਆਸੀਆਂ ਪਿੰਡਾਂ ਦੇ ਵਿੱਚ ਨਹੀਂ ਵੜਨ ਦਾਂਗੇ। ਬੀਬੀਆਂ ਨੇ ਫੈਸਲਾ ਵੀਹ ਤਰੀਕ ਨੂੰ ਇਸ ਜ਼ੋਨ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਜਾਣਗੀਆਂ, ਕਿਸਾਨ ਮਜ਼ਦੂਰ ਵੀ ਜਾਣਗੇ ਤੇ ਸ਼ੰਭੂ ਤੇ ਆਪਣੀ ਵਾਰੀ ਦੀ ਡਿਊਟੀ ਕਰਕੇ ਆਉਣਗੇ। ਇਹ ਅੱਜ ਦੇ ਫੈਸਲੇ ਹੋਏ ਆ। ਮੈਂ ਸੁੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਖੜ੍ਹੇ ਹਾਂ ਪਿੰਡ ਲੱਧੇ ਮੁੰਡੇ ਦੇ ਵਿੱਚ ਤੇ ਜ਼ਿਲ੍ਹਾ ਗੁਰਦਾਸਪੁਰ ਆ। ਸੂਬਾ ਕਮੇਟੀ ਦੇ ਫੈਸਲੇ ਦੇ ਮੁਤਾਬਕ ਜਿਹੜੀਆਂ ਪਿੰਡ ਪਿੰਡ ਬੀਬੀਆਂ ਦੀਆਂ ਕਮੇਟੀਆਂ ਪਹਿਲਾਂ ਬਣਾ ਕੇ ਤੇ ਅੱਜ ਇਹ ਜ਼ੋਨ ਜਿਹੜਾ ਵਾ, ਉਹ ਜ਼ੋਨ ਦਾ ਨਾਂ ਸ੍ਰੀ ਭਗਤ ਨਾਮਦੇਵ ਜੀ, ਭਗਤ ਨਾਮਦੇਵ ਜੀ ਜ਼ੋਨ ਆ। ਉਸ ਜ਼ੋਨ ਦਾ ਬੀਬੀਆਂ ਦਾ ਗਠਨ ਕੀਤਾ ਗਿਆ ਤੇ ਬਹੁਤ ਉਤਸ਼ਾਹ ਦੇ ਨਾਲ ਬੀਬੀਆਂ ਨੇ ਇਸ ਕਾਰਵਾਈ ਦੇ ਵਿੱਚ, ਜ਼ੋਨ ਦੇ ਗਠਨ ਦੇ ਵਿੱਚ ਹਿੱਸਾ ਲਿਆ ਤੇ ਬੀਬੀਆਂ ਨੇ ਫੈਸਲੇ ਕੀਤੇ ਆ ਕਿ ਹਾਂ ਰੈਲੀ ਮੁਜ਼ਾਹਰੇ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਸਾਥ ਦਿਆਂਗੀਆਂ ਤੇ ਸ਼ੰਭੂ ਮੋਰਚੇ ਦੇ ਉੱਤੇ ਵੀ ਆ ਜਦੋਂ ਵੀਹ ਤਰੀਕ ਨੂੰ ਜਾਣਾ, ਸ਼ੰਭੂ ਮੋਰਚੇ ਦੇ ਵਿੱਚ ਵੀ ਜਾਣ, ਉਦਣ ਵੀਹ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਅਸੀਂ ਜਾਵਾਂਗੀਆਂ। ਇਹਦੇ ਨਾਲ ਬੀਬੀਆਂ ਨੇ ਗੱਲਬਾਤ ਕੀਤੀ ਆ, ਜਾਗਰਤੀ ਆਈ ਆ ਵੀ ਵੇਖੋ ਵੋਟਾਂ ਤੇ ਲੈ ਜਾਂਦੇ ਸਿਆਸੀ, ਪਰ ਸਾਡੀ ਬਾਤ ਕੋਈ ਨਹੀਂ ਪੁੱਛਦਾ। ਅਸੀਂ ਕਹਿੰਦੇ ਆ ਵੀ ਬੀਬੀਓ ਜੇ ਤੁਸੀਂ ਜਥੇਬੰਦ ਹੋ ਗਈਆਂ ਤੇ ਫਿਰ ਇਹ ਜਿਹੜੇ ਸਿਆਸੀ ਸੂਸੀ ਆ ਨਾ, ਪਹਿਲੋਂ ਕੰਮ ਕਰਕੇ ਸਾਡੀਆਂ ਮੰਗਾਂ ਪੂਰੀਆਂ ਕਰਕੇ ਤੇ ਫੇਰ ਵੋਟਾਂ ਲੈਣ ਵਾਸਤੇ ਪਿੰਡ ਦੇ ਵਿੱਚ ਵੜਿਆ ਕਰਨਗੇ, ਕਿਉਂਕਿ ਫਿਰ ਜੇ ਇਹ ਨਹੀਂ ਕਰਦੇ ਤੇ ਫਿਰ ਇਹ ਗੱਲ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਵੀ ਨਾਕੇ ਲਾਵਾਂਗੇ ਵੀ ਜੇ ਸਿਆਸੀਆਂ ਨੇ ਕੰਮ ਨਹੀਂ ਕਰਨੇ ਤੇ ਫਿਰ ਪਿੰਡਾਂ ਦੇ ਵਿੱਚ ਵੋਟਾਂ ਲੈਣ ਕੀ ਲੈਣ ਆ ਜਾਂਦੇ ਆ। ਇਹਨਾਂ ਨੂੰ ਸਰਕਾਰਾਂ ਬਣਾਉਣ ਦੀ ਵੀ ਕੋਈ ਲੋੜ ਲਾੜ ਨਹੀਂ, ਅਸੀਂ ਆਪੇ ਸਰਕਾਰਾਂ ਚਲਾ ਲਾਂਗੇ।